ਜੀ, ਇਸ ਵਕਤ ਸਰਦਾਰ ਸੁਖਦੇਵ ਸਿੰਘ ਭੌਰ ਹੁਣੀ ਸਾਡੇ ਨਾਲ ਪੰਜਾਬ ਤੋਂ ਫੋਨ ਦੇ ਜ਼ਰੀਏ ਜੁੜੇ ਹੋਏ ਨੇ। ਸਰਦਾਰ ਸੁਖਦੇਵ ਸਿੰਘ ਭੌਰ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਨੇ ਤੇ ਪਿਛਲੇ ਲੰਬੇ ਸਮੇਂ ਤੋਂ ਬੇਬਾਕੀ ਦੇ ਨਾਲ ਪੰਥ ਦੇ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਤੇ ਪੰਥ ਦੀ ਰੂਹ ਦੇ ਮੁਤਾਬਕ ਆਪਣੇ ਵਿਚਾਰ ਦਿੰਦੇ ਆਏ ਨੇ, ਭਾਵੇਂ ਉਹ ਪਿਛਲਿਆਂ ਸਮਿਆਂ ਦੇ ਵਿੱਚ ਕਿਤੇ ਉੱਠਿਆ ਰਹਿਤ ਮਰਿਆਦਾ ਦਾ ਮੁੱਦਾ ਹੋਵੇ ਜਾਂ ਫਿਰ ਨਾਨਕਸ਼ਾਹੀ ਕੈਲੰਡਰ ਦਾ ਮੁੱਦਾ ਹੋਵੇ। ਆਪਣਾ ਵਿਰੋਧ ਜੋ ਕੁਛ ਵੀ ਪਿਛਲੇ ਸਮਿਆਂ ਦੇ ਵਿੱਚ ਪੰਥ ਦੇ ਵਿਰੋਧ ਦੇ ਵਿੱਚ ਹੋਇਆ, ਆਪਣਾ ਵਿਰੋਧ ਤੇ ਰੋਸ ਇਹ ਪ੍ਰਗਟ ਕਰਦੇ ਆਏ ਨੇ ਤੇ ਇਸੇ ਕਰਕੇ ਜਾਣੇ ਜਾਂਦੇ ਰਹੇ ਨੇ। ਸਰਦਾਰ ਸੁਖਦੇਵ ਸਿੰਘ ਭੌਰ ਜੀ, ਬਹੁਤ ਬਹੁਤ ਸਵਾਗਤ ਹੈ ਸਟੀਰੀਓ 974 ਤੇ ਪੰਜਾਬੀ ਦੇ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲਬਾਤ ਅਸੀਂ ਕਰਨੀ ਹੈ ਜਿਹੜਾ ਪੰਜਾਬ ਦੇ ਵਿੱਚ ਪੰਥਕ ਸਿਆਸਤ ਦੇ ਉੱਤੇ ਇੰਨੀ ਦਿਨੀ ਛਾਇਆ ਹੋਇਆ ਮੁੱਦਾ ਡੇਰਾ ਸਿਰਸਾ ਨੂੰ ਮਾਫੀ ਦੇਣ ਦਾ ਆ, ਉਹਦੇ ਉੱਤੇ। ਸਭ ਤੋਂ ਪਹਿਲਾਂ ਬੁਨਿਆਦੀ ਸਵਾਲ ਜਦੋਂ ਵੀ ਗੱਲ ਤੁਰਦੀ ਏ ਉੱਠਦਾ ਹੈ ਕਿ 7 ਸਾਲ ਬਾਅਦ, ਤਕਰੀਬਨ 7-8 ਸਾਲ ਬਾਅਦ ਅਜਿਹੀ ਕਿਹੜੀ ਗੱਲ ਵਾਪਰ ਗਈ ਕਿ ਜਥੇਦਾਰ ਸਾਹਿਬਾਨ ਨੂੰ ਤੱਤ ਫੜੱਤੇ ਡੇਰਾ ਮੁਖੀ ਦੀ ਚਿੱਠੀ ਦਾ ਫੈਸਲਾ ਕਰਨਾ ਪੈ ਗਿਆ? ਕੀ ਇਹ ਨਿਰੋਲ ਫੈਸਲਾ ਨਹੀਂ, ਨਿਰੋਲ ਸਿਆਸੀ ਫੈਸਲਾ ਨਹੀਂਗਾ?
ਦੇਖੋ, ਪੰਥ ਦੇ ਵਿੱਚ ਇਹ ਰਵਾਇਤ ਰਹੀ ਹੈ ਵੀ ਜੇ ਕੋਈ ਪੰਥ ਦਾ ਦਿਲ ਦੁਖਾਉਣ ਵਾਲਾ, ਪੰਥ ਨਾਲ ਟੱਕਰ ਲੈਣ ਵਾਲਾ ਆਪਣੀ ਗਲਤੀ ਦਾ ਅਹਿਸਾਸ ਕਰਨ ਦੇ ਲਈ ਪੰਥ ਦੇ ਸਨਮੁਖ ਪੇਸ਼ ਹੋਇਆ ਤਾਂ ਉਹਨੂੰ ਖਿਮਾ ਯਾਚਨਾ ਹੁੰਦੀ ਰਹੀ।
ਹੂੰ
ਪਰੰਤੂ ਇਹ ਜਿਹੜਾ ਕੇਸ ਹੈ ਨਾ, ਇਹ ਇਸ ਕਰਕੇ ਗੰਭੀਰ ਕਿਸਮ ਦਾ ਕੇਸ ਹੈ ਕਿ ਜਿਸ ਵਿਅਕਤੀ ਦੇ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਨੇ ਇਹ ਆਦੇਸ਼ ਦਿੱਤਾ ਕੌਮ ਨੂੰ ਕਿ ਤੁਸੀਂ ਕਿਸੇ ਪ੍ਰਕਾਰ ਦਾ ਇਹਦੇ ਨਾਲ ਰੋਟੀ ਬੇਟੀ ਦੀ ਸਾਂਝ ਨਾ ਰੱਖੋ, ਰਾਜਨੀਤਿਕ, ਧਾਰਮਿਕ ਤੇ ਆਪਣੇ ਸਮਾਜਿਕ ਸੰਬੰਧ ਬਿਲਕੁਲ ਬੰਦ ਕਰੋ, ਕਿਉਂਕਿ ਇਹਨੇ ਗੁਰੂ ਸਾਹਿਬ ਦੀ ਨਕਲ ਕੀਤੀ ਹੈ, ਅੰਮ੍ਰਿਤ ਦਾ ਮਜ਼ਾਕ ਉਡਾਇਆ।
ਹੂੰ ਹੂੰ
ਤੇ ਇਸ ਹੁਕਮਨਾਮੇ ਨੂੰ ਲਾਗੂ ਕਰਾਉਣ ਦੇ ਲਈ ਬਹੁਤ ਸਾਰੇ ਕੀਮਤੀ ਜਾਨਾਂ ਗਈਆਂ। ਅੱਜ ਵੀ ਨੌਜਵਾਨ ਜੇਲ੍ਹਾਂ 'ਚ ਰੁਲ ਰਹੇ ਆ, ਥਾਂ ਥਾਂ ਤੇ ਝਗੜੇ ਹੋਏ ਔਰ ਮੁਕੱਦਮੇਬਾਜ਼ੀ ਅਜੇ ਵੀ ਚੱਲ ਰਹੀ ਹੈ।
ਬਿਲਕੁਲ ਜੀ। ਹੂੰ ਹੂੰ ਜੀ।
ਇਸ ਕੇਸ ਵਿੱਚ ਇਹ ਗੰਭੀਰਤਾ ਇਸ ਗੱਲ ਕਰਕੇ ਜ਼ਿਆਦਾ ਬਣ ਗਈ ਵੀ ਉਹ ਵਿਅਕਤੀ ਨਾ ਤਾਂ ਗਲਤੀ ਮੰਗਣ ਆਇਆ, ਨਾ ਸ਼ਰਨ ਚ ਆਇਆ, ਪਰ ਬਿਨਾਂ ਸ਼ਰਨ ਚ ਆਇਓ, ਬਿਨਾਂ ਗਲਤੀ ਮੰਨੇ ਉਹਨੂੰ ਖਿਮਾ ਜਾਚਨਾ ਦੇ ਦਿੱਤੀ, ਜਿਹਦੇ ਨਾਲ ਪੰਥਕ ਹਿਰਦੇ ਜਿਹੜੇ ਆ ਉਹ ਪੀੜਤ ਹੋਏ।
ਹੂੰ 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 ਜੀ।
ਸਿਧਾਂਤ ਨੂੰ ਸਮਝਣ ਵਾਲੇ ਲੋਕਾਂ ਨੇ ਇਸ ਤਰ੍ਹਾਂ ਮਹਿਸੂਸ ਕੀਤਾ ਵੀ ਜਿਹੜੇ ਲੋਕ ਹਮੇਸ਼ਾ ਹੀ ਅਕਾਲ ਤਖਤ ਦੀ ਸਰਵਉੱਚਤਾ ਦੀ ਗੱਲ ਕਰਦੇ ਰਹੇ ਔਰ ਲੋਕਾਂ ਨੂੰ ਦੱਸਦੇ ਰਹੇ ਵੀ ਸਾਡੇ ਕੋਲ ਇੱਕ ਏਡੀ ਵੱਡੀ ਸ਼ਕਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਜਿਹੜੀ ਸਮੇਂ ਦੇ ਤਾਕਤਵਰ ਬਾਦਸ਼ਾਹ ਨੂੰ ਵੀ ਥੰਮਲੇ ਨਾਲ ਬੰਨਣ ਦੀ ਹਿੰਮਤ ਰੱਖਦੀ ਹੈ।
ਹੂੰ ਹੂੰ ਬਿਲਕੁਲ।
ਦੇਸ਼ ਦਾ ਰਾਸ਼ਟਰਪਤੀ ਵੀ ਉਹਦੇ ਹੁਕਮ ਤੇ ਸੰਗਤ ਦੇ ਜੂਠੇ ਭਾਂਡੇ ਮਾਂਜ ਸਕਦਾ।
ਹੂੰ ਹੂੰ
ਤੇ ਉਹ ਸ਼ਕਤੀ ਕਮਜ਼ੋਰ ਹੁੰਦੀ ਨਜ਼ਰ ਆਈ ਵੀ ਇੱਕ ਪਰਚੀ ਦੇ ਉੱਤੇ ਇੱਕ ਗੁਨਾਹਗਾਰ ਨੂੰ ਖਿਮਾ ਦੇ ਦਿੱਤੀ ਗਈ ਹੈ।
ਹੂੰ ਹੂੰ
ਤੇ ਇਹ ਜੇ ਪ੍ਰਕਰਨ ਪ੍ਰਵਾਨ ਕਰ ਲਿਆ ਗਿਆ ਤੇ ਕੱਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਹਸਤੀ ਦੇ ਉੱਤੇ ਬੜੇ ਵੱਡੇ ਸਵਾਲ ਖੜੇ ਹੋ ਜਾਣ।
ਹੂੰ ਜੀ।
ਇਹ ਹੈਗਾ ਸਿਆਸੀ ਫੈਸਲਾ, ਤੁਸੀਂ ਮੰਨਦੇ ਹੋ ਇਹਨੂੰ?
ਦੇਖੋ, ਮੈਂ ਇਸ ਗੱਲ ਦੀ ਜਦੋਂ ਤੱਕ ਕੋਈ ਪ੍ਰੋੜਤਾ ਕੋਈ ਜਥੇਦਾਰ ਨਹੀਂ ਕਰਦਾ, ਜੋ ਫੈਸਲਾ ਜਥੇਦਾਰਾਂ ਨੇ ਕੀਤਾ,
ਹੂੰ ਹੂੰ
ਕਿਸੇ ਵਿਅਕਤੀ ਤੇ ਜੇ ਕਿਸੇ ਪਾਸੋਂ ਕੋਈ ਦਬਾਅ ਵੀ ਹੋਵੇ, ਇਹ ਫੈਸਲਾ ਕਰਨ ਵਾਲੇ ਦੇ ਵਿੱਚ ਇਹ ਹਿੰਮਤ ਹੋਣੀ ਚਾਹੀਦੀ ਹੈ ਵੀ ਜਿਸ ਥਾਂ ਤੇ ਉਹ ਬੈਠਾ, ਕੀ ਉਹਨੇ ਉਹਦਾ ਸਤਿਕਾਰ ਕਰਨਾ ਕਿ ਅਪਮਾਨ ਕਰਨਾ।
ਹੂੰ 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 ਜੀ।
ਅਸੀਂ ਵੀ ਵਿੱਚੇ ਬੈਠੇ ਹਾਂ, ਜੇ ਅਸੀਂ ਵਿਰੋਧ ਕਰ ਸਕਦੇ ਹਾਂ, ਉਹ ਵੀ ਵਿਰੋਧ ਕਰ ਸਕਦੇ ਸੀ, ਛੱਡ ਕੇ ਆ ਸਕਦੇ ਸੀ।
ਹੂੰ ਹੂੰ ਜੇ ਮੰਨ ਲਿਆ ਜਾਵੇ ਕਿ ਜਥੇਦਾਰ ਸਾਹਿਬਾਨ ਵੱਲੋਂ ਇਹਦੀ ਪ੍ਰੋੜਤਾ ਨਹੀਂ ਕੀਤੀ ਗਈ, ਤਾਂ ਬੀਤੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਗਤੀਵਿਧੀਆਂ ਤੇਜ਼ ਹੋਈਆਂ ਨੇ, ਉਹਨਾਂ ਦੇ ਵੱਲੋਂ ਜਿਹੜੀਆਂ ਮੀਟਿੰਗ ਕੀਤੀਆਂ ਗਈਆਂ ਨੇ ਤੇ SGPC ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਵੀ ਆਉਂਦਿਆਂ ਦਿਨਾਂ ਦੇ ਵਿੱਚ ਇੱਕ ਮੀਟਿੰਗ ਸੱਦੀ ਗਈ ਏ। ਹਾਲਾਂਕਿ ਮੀਡੀਆ ਦੇ ਹਵਾਲੇ ਦੇ ਨਾਲ ਪਹਿਲਾ ਮੌਕਾ ਹੋਣਾ ਜਦੋਂ ਸੁਖਬੀਰ ਬਾਦਲ ਨੇ SGPC ਮੈਂਬਰਾਂ ਦੇ ਨਾਲ ਮੀਟਿੰਗ ਕਰਨੀ ਹੈ, ਤਾਂ ਇਹ ਇਸ ਗੱਲ ਦੀ ਪ੍ਰੋੜਤਾ ਨਹੀਂ ਕਰਦੀ ਕਿ ਇਹ ਸਿਆਸੀ ਫੈਸਲਾ ਹੋ ਰਿਹਾ ਹੈ?
ਹਾਂਜੀ, ਦੇਖੋ, ਇਹਨੂੰ ਨਾ ਇੱਕ ਐਂਗਲ ਦਿੱਤਾ ਜਾ ਰਿਹਾ, ਇੱਕ ਪਾਸੇ ਤੋਂ ਇਹ ਸੋਚਿਆ ਜਾ ਰਿਹਾ ਵੀ ਜੀ ਪੰਜਾਬ ਦੀ ਵਿੱਚ ਅਮਨ ਸ਼ਾਂਤੀ ਦੀ ਲੋੜ ਹੈ।
ਹੂੰ ਹੂੰ ਹੂੰ
ਮੈਂ ਪਿਛਲੇ ਦਿਨ ਹੀ ਗੱਲ ਵੀ ਕੀਤੀ ਸੀ, ਅਮਨ ਸ਼ਾਂਤੀ ਵੀ ਜ਼ਰੂਰੀ ਹੈ, ਪੰਥਕ ਸਿਧਾਂਤ ਉਸ ਤੋਂ ਵੀ ਵੱਧ ਜ਼ਰੂਰੀ ਹੈ ਔਰ ਪੰਥ ਦੀ ਚੜ੍ਹਦੀ ਕਲਾ ਸਭ ਤੋਂ ਵੱਧ ਜ਼ਰੂਰੀ ਹੈ।
ਹੂੰ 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 ਜੀ।
ਜੇ ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਰਾਜਨੀਤਿਕ ਲੋਕ ਹੁੰਦੇ, ਸਰਕਾਰਾਂ ਹੁੰਦੀਆਂ, ਉਹਨਾਂ ਦੀ ਕੋਸ਼ਿਸ਼ ਹੁੰਦੀ ਵੀ ਉਹਨਾਂ ਦੇ ਰਾਜ ਭਾਗ ਦੇ ਵਿੱਚ ਕੋਈ ਐਸੀ ਗੱਲ ਨਾ ਹੋਵੇ ਜਿਹੜੀ ਉਹਨਾਂ ਲਈ ਸਮੱਸਿਆ ਬਣੇ।
ਹੂੰ
ਉਹ ਵਕਤ ਬਾ ਵਕਤ ਆਪਣਾ ਯਤਨ ਕਰਦੀ, ਪਰੰਤੂ ਜਿਹੜਾ ਪੰਥਕ ਸਿਧਾਂਤ ਹੈ ਉਹ ਰਾਜਨੀਤੀਆਂ ਦੇ ਘੇਰੇ ਵਿੱਚ ਨਹੀਂ ਆਉਂਦਾ।
ਹੂੰ ਹੂੰ ਜੀ।
ਪੰਥਕ ਸਿਧਾਂਤ ਦੀ ਅਲੰਬਰਦਾਰੀ ਜਿਹੜੀ ਆ ਉਹ ਸਿੰਘ ਸਾਹਿਬਾਨਾਂ ਨੇ ਕਰਨੀ ਸੀ।
ਹੂੰ ਹੂੰ
ਰਾਜਨੀਤਿਕ ਲੋਕਾਂ ਨੇ ਰਾਜ ਕਰਨਾ ਹੁੰਦਾ, ਉਹ ਰਾਜ ਨੂੰ ਬਚਾਉਣ ਲਈ ਬੜਾ ਕੁਝ ਕਰਦੇ, ਪਰ ਪੰਥਕ ਸਿਧਾਂਤਾਂ ਦੀ ਪਹਿਰੇਦਾਰੀ ਦੇ ਵਿੱਚੋਂ ਇੱਥੇ ਜਥੇਦਾਰ ਸਾਹਿਬਾਨ ਫੇਲ ਹੋਏ,
ਹੂੰ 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 ਹੂੰ
ਕਿਉਂਕਿ ਜਿਹੜਾ ਰਾਜਨੀਤੀ ਦਾ ਖੇਤਰ ਹੈ ਨਾ, ਰਾਜਨੀਤੀ ਇੱਕ ਕੁਰਸੀ ਦੀ ਪ੍ਰਾਪਤੀ ਹੈ। ਕੁਰਸੀ ਕਿਸੇ ਨੂੰ 2 ਸਾਲ ਲਈ ਮਿਲ ਸਕਦੀ, ਕਿਸੇ ਨੂੰ 4 ਸਾਲ ਲਈ, ਕਿਸੇ ਨੂੰ 5 ਸਾਲ ਲਈ ਮਿਲ ਸਕਦੀ।
ਹੂੰ ਹੂੰ
ਧਰਮ ਸਥਾਈ ਰਹਿੰਦਾ, ਧਰਮ ਉੱਥੇ ਹੀ ਰਹਿਣਾ ਹੁੰਦਾ, ਤੇ ਉਹਨੂੰ ਬਚਾਉਣ ਦੇ ਲਈ ਕੁਰਬਾਨੀਆਂ ਕਰਨੀਆਂ ਪੈਂਦੀਆਂ।
ਹੂੰ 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 ਜੀ। ਸੋ
ਉਹ ਕੁਰਬਾਨੀਆਂ ਕਰਨ ਦਾ ਜਦੋਂ ਵਕਤ ਆਇਆ, ਉਸ ਵੇਲੇ ਕਮਜ਼ੋਰੀ ਦਿਖਾਈ ਗਈ।
ਹੂੰ ਹੂੰ ਜੀ। ਕੈਨੇਡਾ ਤੋਂ ਇੱਕ ਅਖਬਾਰ ਛਪਦਾ ਚੜ੍ਹਦੀ ਕਲਾ, ਉਹਦੇ ਹਵਾਲੇ ਦੇ ਨਾਲ ਇੱਕ ਖਬਰ ਛਪੀ ਏ ਤੇ ਮੈਂ ਮਾਫੀ ਚਾਹੁੰਦਾ, ਹੋ ਸਕਦਾ ਤੁਹਾਨੂੰ ਤਲਖੀ ਲੱਗੇ ਇਹਦੇ ਵਿੱਚ।
ਕੋਈ ਨਹੀਂ, ਕੋਈ ਗੱਲ
ਉਹਦੇ ਵਿੱਚ ਤੁਹਾਡਾ ਨਾਂ ਛਪਿਆ ਕਿ ਤੁਹਾਡੇ ਨਾਲ ਅਤੇ ਕਰਨੈਲ ਸਿੰਘ ਪੰਜੋਲੀ ਹੁਣਾਂ ਦੇ ਨਾਲ ਬੰਦ ਕਮਰਾ ਮੀਟਿੰਗ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ। ਕੀ ਗੱਲ ਦਰੁਸਤ ਹੈ ਇਹ?
ਹਾਂ, ਕੱਲ ਸਾਨੂੰ ਬੁਲਾਇਆ ਗਿਆ ਸੀ।
ਹੂੰ ਹੂੰ
ਕੱਲ ਸਾਨੂੰ ਅਕਾਲੀ ਦਲ ਦੇ ਪ੍ਰਧਾਨ, ਕਿਉਂਕਿ ਅਸੀਂ ਅਕਾਲੀ ਦਲ ਵਿੱਚ ਕੰਮ ਕਰਦੇ ਰਹੇ ਹਾਂ, ਸਾਨੂੰ ਬੁਲਾਇਆ ਸੀ ਵੀ ਤੁਸੀਂ ਆਪਣਾ ਪੱਖ ਦੱਸੋ ਆ ਕੇ।
ਜੀ। ਹੂੰ ਹੂੰ
ਕਿਉਂਕਿ ਇਹ ਕਨਸੋਆਂ ਮਿਲ ਰਹੀਆਂ ਸੀ, ਮੀਡੀਆ ਦੇ ਵਿੱਚ ਵੀ ਆ ਗਿਆ ਸੀ ਵੀ ਸਾਨੂੰ ਕਮੇਟੀਆਂ ਚੋਂ ਕੱਢਣ ਲੱਗੇ, ਹੋ ਸਕਦਾ ਅਕਾਲੀ ਦਲ ਚੋਂ ਵੀ ਕੱਢ ਦੇਣ।
ਅੱਛਾ ਜੀ।
ਉਹਦੇ ਲਈ ਸਾਨੂੰ ਬੁਲਾਇਆ ਗਿਆ ਸੀ ਵੀ ਤੁਸੀਂ ਆਪਣਾ ਪੱਖ ਦੱਸੋ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਸਾਨੂੰ ਸੁਨੇਹੇ ਲਾਏ।
ਹੂੰ ਹੂੰ।
ਮੈਂ ਉਹਨੂੰ ਕਿਹਾ ਸੀ ਵੀ ਮੇਰਾ ਆਉਣ ਦਾ ਕੋਈ ਤੁਕ ਨਹੀਂ, ਜਿਹੜੀ ਗੱਲ ਮੈਂ ਕਰਨੀ ਹੈ ਮੈਂ ਕਰ ਚੁੱਕਾ, ਮੀਡੀਆ ਰਾਹੀਂ ਵੀ ਕਰ ਚੁੱਕਾ।
ਹੂੰ ਹੂੰ।
ਪਰ ਉਹਨਾਂ ਨੇ ਕਿਹਾ ਸੀ ਤੁਸੀਂ ਆਪਣਾ ਪੱਖ ਰੱਖੋ।
ਅੱਛਾ ਜੀ।
ਪੱਖ ਅਸੀਂ ਫੇਰ ਉੱਥੇ ਉਹੀ ਰੱਖ ਕੇ ਆਏ ਹਾਂ ਵੀ ਇਸ ਫੈਸਲੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਢਾਹ ਲੱਗੀ ਹੈ ਔਰ ਮੇਰਾ ਹਿੱਤ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਚਾਉਣ ਵਿੱਚ ਹੈ।
ਹੂੰ ਹੂੰ।
ਪਰ ਉਹਨਾਂ ਨੂੰ ਮੈਂ ਇਹ ਗੱਲ ਵੀ ਸਮਝਾਈ ਹੈ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਜੇ ਸਰਵਉੱਚਤਾ ਨੂੰ ਕੋਈ ਢਾਹ ਲੱਗਦੀ ਹੈ, ਬਚਣਾ ਫਿਰ ਅਕਾਲੀ ਦਲ ਵੀ ਹੈ ਨਹੀਂ।
ਹੂੰ ਹੂੰ। ਹੂੰ ਹੂੰ।
ਜੇ ਅਕਾਲੀ ਦਲ ਪੰਥਕ ਜਥੇਬੰਦੀ ਹੋਣ ਦਾ ਦਾਅਵਾ ਕਰਦਾ ਹੈ ਤੇ ਉਹਨੂੰ ਇਹਨਾਂ ਪਰੰਪਰਾਵਾਂ ਦੀ ਰਾਖੀ ਕਰਨ ਦੇ ਲਈ ਵੀ ਮੋਹਰੇ ਆਉਣਾ ਪੈਣਾ।
ਹੂੰ।
ਨਤੀਜੇ ਕੀ ਨਿਕਲਣੇ ਆ, ਕਿੰਨਾ ਮੇਰਾ ਸਪਸ਼ਟੀਕਰਨ ਉਹਨਾਂ ਨੇ ਮੰਨਿਆ ਜਾਣਾ ਜਾਂ ਨਹੀਂ ਮੰਨਿਆ ਜਾਣਾ, ਇਹ ਉਹਨਾਂ ਤੇ ਨਿਰਭਰ ਕਰਦਾ।
ਹੂੰ ਜੀ। ਸੁਖਦੇਵ ਸਿੰਘ ਜੀ, ਆਮ ਤੌਰ ਦੇ ਉੱਤੇ ਪਿਛਲੇ ਸਮੇਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਇਹਨਾਂ ਸਾਰੀਆਂ ਨੂੰ ਸਾਲ 2017 ਦੀਆਂ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਨੇ ਉਹਨਾਂ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ, ਭਾਵੇਂ ਪੰਜਾਬ ਦੇ ਪੰਥਕ ਪਿੜ ਦੇ ਵਿੱਚ ਕੋਈ ਗਤੀਵਿਧੀ ਹੁੰਦੀ ਹੈ ਜਾਂ ਉਂਝ ਵੀ। ਤੁਸੀਂ ਲੰਬੇ ਸਮੇਂ ਤੋਂ ਇਹਨਾਂ ਪੰਥਕ ਹਲਕਿਆਂ ਦੇ ਵਿੱਚ ਵਿਚਰਦੇ ਰਹੇ ਹੋ। ਤੁਸੀਂ ਜਦੋਂ ਨਾਨਕਸ਼ਾਹੀ ਕੈਲੰਡਰ ਦਾ ਮੁੱਦਾ ਆਇਆ ਉਦੋਂ ਵੀ ਵਿਰਲਿਆਂ ਦੇ ਵਿੱਚੋਂ ਹੀ ਖਲੋਣ ਵਾਲਾ ਹਰਿਆ ਬੂਟ ਤੁਸੀਂ ਹੀ ਸੀਗੇ ਜਿਹੜੇ ਖਲੋਤੇ ਸੋ। ਭਾਵੇਂ ਕਿ ਅੱਜ ਦੇ ਇਸ ਸਮੇਂ ਦੇ ਵਿੱਚ ਸਾਰਾ ਕੁਝ ਲੋਕਾਂ ਨੂੰ ਜਾਪਦਾ ਹੈ ਕਿ 2017 ਦੀਆਂ ਚੋਣਾਂ ਨੇ, ਇਸ ਤੋਂ ਇਲਾਵਾ ਵੀ ਹੋਰ ਬਥੇਰੇ ਫੈਕਟਰ ਹੋਣਗੇ ਜਿਹੜੇ ਪੰਜਾਬ ਦੀ ਇਸ SGPC ਦੇ ਜਿਹੜੇ ਫੈਸਲੇ ਨੇ ਜਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਨਾਮੇ ਨੇ ਅਤੇ ਫਰਮਾਨ ਨੇ ਉਹਨਾਂ ਨੂੰ ਪ੍ਰਭਾਵਿਤ ਕਰਦੇ ਨੇ। ਤੁਸੀਂ ਨਾਂ ਦੱਸ ਸਕਦੇ ਹੋ ਕਿ ਕਿਹੜੀਆਂ-ਕਿਹੜੀਆਂ ਤਾਕਤਾਂ ਨੇ ਜਿਹੜੀਆਂ ਅਸਰਅੰਦਾਜ਼ ਕਰਦੀਆਂ ਨੇ ਇਹਨਾਂ ਫੈਸਲਿਆਂ ਨੂੰ?
ਦੇਖੋ, ਇਹ ਤਰ੍ਹਾਂ ਹੁੰਦਾ ਵੀ ਜਿਹੜਾ ਰਾਜ ਭਾਗ ਜਿਸ ਬੰਦੇ ਨੇ ਕਰਨਾ ਹੁੰਦਾ ਨਾ, ਮੈਂ ਗੱਲ ਪਹਿਲਾਂ ਜਿਵੇਂ ਸਪਸ਼ਟ ਕੀਤੀ ਸੀ ਕਿ ਦੋ ਹਿੱਸੇ ਆ ਸਮਾਜ ਦੇ, ਇੱਕ ਹਿੱਸਾ ਰਾਜ ਕਰਨ ਵਾਲੇ ਲੋਕਾਂ ਦਾ, ਇੱਕ ਗੁਰੂ ਨੂੰ ਸਮਰਪਿਤ ਲੋਕਾਂ ਦਾ ਹਿੱਸਾ।
ਹੂੰ ਹੂੰ। ਹੂੰ। ਜੀ। ਹੂੰ ਹੂੰ।
ਪੰਥ ਵਿੱਚ ਜਿਹੜੇ ਦੋ ਹਿੱਸੇ ਨੇ ਗੁਰੂ ਨੂੰ ਸਮਰਪਿਤ ਲੋਕ ਤਾਂ ਪੰਥ ਦੀ ਜਦੋਂ ਕੋਈ ਪੰਥ ਨੂੰ ਖੋਰਾ ਲੱਗਣ ਵਾਲੀ ਗੱਲ ਆਊਗੀ ਉਹ ਚੈਨ ਨਾਲ ਨਹੀਂ ਬੈਠ ਸਕਦੇ।
ਜੀ। ਹੂੰ ਹੂੰ।
ਤੇ ਰਾਜ ਕਰਨ ਵਾਲਿਆਂ ਲੋਕਾਂ ਦੀ ਇਹ ਹੁੰਦਾ ਹੈ ਵੀ ਉਹਨਾਂ ਨੇ ਕਿਉਂਕਿ ਕਿਸੇ ਇੱਕ ਖਾਸ ਫਿਰਕੇ ਦੀਆਂ ਵੋਟਾਂ ਲੈ ਕੇ ਰਾਜ ਨਹੀਂ ਬਣਾਉਣਾ ਹੁੰਦਾ, ਉਹਨਾਂ ਨੇ ਸਾਰਿਆਂ ਦੀਆਂ ਵੋਟਾਂ ਲੈਣੀਆਂ ਹੁੰਦੀਆਂ, ਜਿਹਦੇ ਵਿੱਚ ਪੰਥਕ ਵੀ ਹੁੰਦੇ ਆ, ਅਪੰਥਕ ਵੀ ਹੁੰਦੇ ਆ।
ਹੂੰ ਹੂੰ। ਜੀ।
ਉਹ ਉਹਨਾਂ ਦੀਆਂ ਵੋਟਾਂ ਲੈਣ ਲਈ ਆਪਣੀਆਂ ਗੋਟੀਆਂ ਫਿੱਟ ਕਰਦੇ ਰਹਿੰਦੇ ਆ। ਇਹ ਤਾਂ ਸਮੇਂ-ਸਮੇਂ ਦੇ ਹਾਲਾਤ ਹੈ, ਹੁੰਦੇ ਹੀ ਰਹਿੰਦੇ।
ਹੂੰ ਹੂੰ।
ਪਰੰਤੂ ਜਿੱਥੇ ਮੇਰਾ ਇਹ ਵਿਸ਼ਵਾਸ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੀ ਸਭ ਤੋਂ ਵੱਡਾ ਜੇ ਕੋਈ ਸਮਰਥਕ ਹਿੱਸਾ ਹੈ ਤਾਂ ਉਹ ਪੰਥਕ ਸੋਚ ਰੱਖਣ ਵਾਲੇ ਪੰਜਾਬੀ ਹੈ,
ਜੀ।
ਜਿਹੜੇ ਬਿਨਾਂ ਦੇਖਿਆਂ ਵੀ ਇਹ ਕਹਿ ਕੇ ਯਕੀਨ ਕਰਦੇ ਰਹੇ ਆ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ ਔਰ ਇਹਦੇ ਉਮੀਦਵਾਰਾਂ ਨੂੰ ਜਿਤਾਇਆ ਜਾਣਾ ਜ਼ਰੂਰੀ ਹੈ।
ਹੂੰ। ਲੋਕਾਂ ਨੇ ਤੱਕੜੀ ਨੂੰ ਵੋਟ ਪਾਉਣਾ ਆਪਣਾ ਧਰਮ ਮੰਨੀ ਰੱਖਿਆ।
ਪਰੰਤੂ ਇਹ ਇਸੇ ਕਰਕੇ ਕਿਉਂਕਿ ਉਹਨਾਂ ਦੀ ਆਸ ਸ਼੍ਰੋਮਣੀ ਅਕਾਲੀ ਦਲ ਤੋਂ ਪੰਥਕ ਹੋਣ ਦੀ ਸੀ। ਪੰਥਕ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪਿਛਲਾ ਇਤਿਹਾਸ ਬਹੁਤ ਵੱਡੀਆਂ ਕੁਰਬਾਨੀਆਂ ਵਾਲਾ ਪੰਥਕ ਇਤਿਹਾਸ ਹੈ ਪਰ ਸਮੇਂ ਦੇ ਲਿਹਾਜ਼ ਨਾਲ ਉਹਦੇ ਵਿੱਚ ਤਬਦੀਲੀ ਆਈ।
ਜੀ, ਹੂੰ ਹੂੰ
ਕੁਝ ਐਸੇ ਲੋਕ ਜਿਹਨਾਂ ਦਾ ਨਾ ਪੰਥਕ ਚਿਹਰਾ ਮੋਹਰਾ ਸੀ, ਨਾ ਪੰਥਕ ਰੂਪ ਰੇਖਾ ਉਹਨਾਂ ਸੀ, ਨਾ ਪੰਥਕ ਸੋਚ ਸੀ, ਉਹ ਪੈਨੀਟ੍ਰੇਟ ਕਰ ਗਏ ਆਸੇ ਪਾਸਿਓਂ ਆ ਕੇ, ਚੌਧਰਾਂ ਦੇ ਭੁੱਖੇ ਸੀ।
ਹੂੰ ਹੂੰ
ਉਹਨਾਂ ਨੂੰ ਪੰਥਕ ਸਰੋਕਾਰਾਂ ਦੇ ਨਾਲ ਬਹੁਤਾ ਲਗਾਅ ਨਹੀਂ ਸੀ, ਇਸ ਕਰਕੇ ਇਹ ਡਾਇਲੂਸ਼ਨ ਹੋ ਗਈ।
ਹੂੰ
ਪਰੰਤੂ ਜਿੱਥੋਂ ਤੱਕ ਆਪਣੀ ਜ਼ਮੀਰ ਤੇ ਆਤਮਾ ਦੀ ਗੱਲ ਹੁੰਦੀ ਹੈ ਨਾ,
ਹੂੰ ਹੂੰ
ਵਿਅਕਤੀ ਵਿਅਕਤੀਆਂ ਨੂੰ ਧੋਖਾ ਦੇ ਸਕਦੇ ਆ, ਗੁਰੂ ਨੂੰ ਧੋਖਾ ਨਹੀਂ ਦੇ ਸਕਦਾ।
ਨਹੀਂ ਦੇ ਸਕਦੇ ਜੀ।
ਜੇ ਕੋਈ ਫੈਸਲਾ ਪੰਥਕ ਤੌਰ ਤੇ ਗਲਤ ਹੋ ਜਾਏ, ਆਤਮਾ ਬੋਝ ਮੁਕਤ ਨਹੀਂ ਹੁੰਦੀ।
ਹੂੰ ਹੂੰ ਜੀ।
ਔਰ ਉਹ ਆਤਮਾ ਜਿਹੜੀ ਹੈ ਅੱਜ ਜਿਨ੍ਹਾਂ ਨੇ ਫੈਸਲਾ ਕੀਤਾ ਉਹਨਾਂ ਦੇ ਆਤਮਾ ਤੇ ਵੀ ਬੜਾ ਵੱਡਾ ਬੋਝ ਹੈ।
ਹੂੰ ਹੂੰ ਬਿਲਕੁਲ।
ਤੇ ਮੈਂ ਇਹ ਕਦੇ ਜ਼ਿੰਦਗੀ ਐਸੀ ਨਹੀਂ ਜੀਵ ਜਿਹਦੇ ਉੱਤੇ ਬੋਝ ਬਣਾ ਕੇ ਜ਼ਿੰਦਗੀ ਜੀਵਾਂ।
ਹੂੰ ਹੂੰ
ਆ ਪਿਛਲੇ ਦਿਨੀ ਇੱਕ ਮਸਲਾ ਆਇਆ ਸੀ ਵਡਭਾਗ ਸਿੰਘ ਦੇ ਜਨਮ ਦਿਨ ਮਨਾਉਣ ਦਾ।
ਹਾਂ ਹਾਂ
ਮੈਨੂੰ ਕਿਸੇ ਨੇ ਫੋਟੋਗ੍ਰਾਫ ਖਿੱਚ ਕੇ ਭੇਜਿਆ ਬੰਗਲਾ ਸਾਹਿਬ ਦੇ ਵਿੱਚ, ਕਹਿੰਦਾ ਜੀ ਉੱਥੇ ਵਡਭਾਗ ਸਿੰਘ ਦਾ ਜਨਮ ਦਿਨ ਮਨਾਇਆ ਜਾ ਰਿਹਾ।
ਹਾਂ ਹਾਂ
ਤੇ ਮੈਂ ਉਹ ਇਸ਼ਤਿਹਾਰ ਦੇਖਿਆ, ਉਹਦੇ ਜਥੇਦਾਰ ਸਾਹਿਬ ਦੀ ਵੀ ਤਸਵੀਰ ਸੀ, ਉੱਥੋਂ ਦੇ ਪ੍ਰਧਾਨ ਦੀ ਵੀ ਤਸਵੀਰ ਸੀ, ਹੋਰ ਵੀ ਕੋਈ ਤਸਵੀਰਾਂ ਸੀ।
ਹੂੰ ਹੂੰ
ਤੇ ਮੈਨੂੰ ਬੜਾ ਲੱਗਾ, ਮੈਂ ਕਿਹਾ ਵੀ ਵਡਭਾਗ ਸਿੰਘ ਨੂੰ ਤਾਂ ਨਾ ਪੰਥ ਨੇ ਮਾਫੀ ਨਹੀਂ ਕੀਤਾ, ਉਹਦਾ ਜਨਮ ਦਿਨ ਇਤਿਹਾਸਕ ਗੁਰਦੁਆਰਾ 'ਚ ਕਿਵੇਂ ਮਨਾਇਆ ਜਾ ਸਕਦਾ?
ਹੂੰ ਹੂੰ
ਮੈਂ ਅਜੇ ਸੋਚ ਵਿਚਾਰ ਵਿੱਚ ਹੀ ਸੀ, ਇੱਕ ਦੋ ਦਿਨ ਨਿਕਲ ਗਏ ਵੀ ਸ਼ਾਇਦ ਕੋਈ ਨੋਟਿਸ ਲਵੇ ਇਹਦਾ, ਕਮੇਟੀ ਨੋਟਿਸ ਲੈ ਲੈ ਜਾਂ ਜਥੇਦਾਰ ਸਾਹਿਬਾਨ ਨੋਟਿਸ ਲੈ ਲੈਣ।
ਹੂੰ ਹੂੰ
ਕਿਸੇ ਨੇ ਨੋਟਿਸ ਨਾ ਲਿਆ ਤੇ ਤੀਜੇ ਦਿਨ ਬਿਆਨ ਆ ਗਿਆ ਗਿਆਨੀ ਗੁਰਬਚਨ ਸਿੰਘ ਹੋਰਾਂ ਦਾ ਵੀ ਜੀ ਉਹਨੂੰ ਮਾਫ ਕਰ ਦਿੱਤਾ ਗਿਆ ਸੀ, ਇਸ ਕਰਕੇ ਉਹਦਾ ਜਨਮ ਦਿਨ ਮਨਾਉਣ 'ਚ ਕੋਈ ਇਤਰਾਜ਼ ਨਹੀਂ।
ਹੂੰ ਹੂੰ ਅੱਛਾ ਜੀ।
ਫਿਰ ਮੈਨੂੰ ਬੋਲਣਾ ਪਿਆ।
ਹੂੰ
ਮੈਂ ਕੱਲ੍ਹ ਆਪਣੇ ਪ੍ਰਧਾਨ ਨੂੰ ਸੁਖਬੀਰ ਸਿੰਘ ਹੋਰਾਂ ਨੂੰ ਵੀ ਦੱਸਿਆ ਕਿ ਕਿੰਨਾ ਚਿਰ ਅਸੀਂ ਮੂੰਹ ਬੰਦ ਕਰਕੇ ਬੈਠ ਸਕਦੇ ਹਾਂ?
ਹੂੰ ਹੂੰ
ਪੰਥਕ ਪਰੰਪਰਾਵਾਂ ਦਾ ਹੋ ਰਿਹਾ ਨੁਕਸਾਨ ਘਾਣ ਹੋਵੇ, ਸਾਨੂੰ ਨਹੀਂ ਚਾਹੀਦੀਆਂ ਰਾਜਨੀਤੀਆਂ ਚੌਧਰਾਂ ਚੂਧਰਾਂ, ਜਿਹੜੀ ਮਰਜ਼ੀ ਲੈਣੀ ਲੈ ਲਓ, ਜਿਹੜੀ ਮਰਜ਼ੀ ਦੇਣੀ ਦੇ ਦਿਓ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਇਹ ਵੀ ਗੱਲ ਦੱਸੀ ਸੀ ਵੀ ਇੱਕ ਵਿਅਕਤੀ ਜਿਹੜਾ ਪੰਥਕ ਰਹਿਤ ਮਰਜ਼ਾਦਾ ਵਿੱਚ ਵੀ ਛੇਕਿਆ ਹੋਇਆ, ਅੱਜ ਵੀ ਜਦੋਂ ਅੰਮ੍ਰਿਤ ਛਕਾਇਆ ਜਾਂਦਾ, ਪੰਜ ਪਿਆਰੇ ਕਹਿੰਦੇ ਤੁਸੀਂ ਧੀਰ ਮੱਲੀਆਂ ਤੇ ਰਾਮ ਰਾਈਆਂ ਨਾਲ ਕੋਈ ਵਿਹਾਰ ਨਹੀਂ ਕਰਨਾ, ਤੇ ਤੁਸੀਂ ਉਹਦਾ ਤੁਹਾਡੇ ਜਥੇਦਾਰਾਂ ਦੀਆਂ ਫੋਟੋ ਲਾ ਕੇ, ਤੁਹਾਡੇ ਮਨਜੀਤ ਸਿੰਘ ਜੀਕੇ ਦੀ ਫੋਟੋ ਲਾ ਕੇ ਬੰਗਲਾ ਸਾਹਿਬ ਦੇ ਵਿੱਚ ਉਹਦਾ ਜਨਮ ਦਿਨ ਮਨਾਇਆ ਜਾ ਰਿਹਾ ਸੀ, ਤੇ ਅਸੀਂ ਕਿੰਨਾ ਚਿਰ ਚੁੱਪ ਕਰਕੇ ਬੈਠ ਗਏ?
ਹੂੰ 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 ਹੂੰ
ਤੁਸੀਂ ਵੀ ਨੋਟਿਸ ਲਓ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਫਿਰ ਉਹ ਮੈਂ ਜਦੋਂ ਇਹ ਗੱਲ ਕਹੀ ਵੀ ਜਥੇਦਾਰ ਵੱਡੇ ਆ ਤੇ ਪੰਥਕ ਰਹਿਤ ਮਰਿਆਦਾ ਵੱਡੀ ਹੈ, ਫਿਰ ਉਹ ਮਸਲਾ ਟਲ ਵੀ ਗਿਆ ਸੀ।
ਹੂੰ ਹੂੰ
ਪਰ ਮੈਨੂੰ ਇੱਕ ਤਰ੍ਹਾਂ ਨਾਲ ਇਹ ਕਹਿਤਾ ਵੀ ਇਹਨੇ ਤਾਂ ਬੋਲਣਾ ਹੀ, ਮੈਂ ਕਿਹਾ ਚੰਗਾ ਮੈਂ ਬੋਲਣਾ ਤਾਂ ਪੰਥਕ ਤਾਂ ਨਹੀਂ ਬੋਲਦਾ ਹੀ ਰਹੂੰਗਾ, ਮੈਨੂੰ ਕੋਈ ਪਰਵਾਹ
ਹੂੰ ਹੂੰ ਜੀ ਬਿਲਕੁਲ। ਸੁਖਦੇਵ ਸਿੰਘ ਜੀ, ਦੋ ਮਸਲੇ ਹੁਣ ਤੁਸੀਂ ਗਿਣਾ ਦਿੱਤੇ ਆ, ਇੱਕ ਤਾਂ ਇਹ ਕਿ ਵਡਭਾਗ ਸਿੰਘ ਵਾਲਾ, ਇੱਕ ਉਸ ਤੋਂ ਪਹਿਲਾਂ ਜਿਹਦੀ ਆਪਾਂ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ।
ਦੋਵਾਂ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਿਹੜਾ ਇੰਸਟੀਟਿਊਸ਼ਨ ਹੈ ਉਹਦਾ ਨਿਗਾਰ ਹੈ, ਜਿਹੜਾ ਸੰਸਥਾਗਤ ਨਿਗਾਰ ਹੈ, ਉਹ ਉੱਘੜ ਕੇ ਸਾਹਮਣੇ ਆਉਂਦਾ ਹੈ ਤੇ ਨਾਲ ਦੀ ਨਾਲ ਅਹੁਦੇ ਤੇ ਬੈਠੇ ਹੋਏ ਬੰਦੇ ਨੇ ਜਿਹੜੇ ਉਹਨਾਂ ਦੀ ਜਿਹੜੀ ਅਯੋਗਤਾ ਆ ਉਹ ਵੀ ਸਾਹਮਣੇ ਆਉਂਦੀ ਹੈ। ਇਸ ਸੰਸਥਾ ਨੂੰ ਚਲਾਉਣ ਵਾਲੇ ਜਿਹੜੇ ਪ੍ਰਮੁੱਖ ਅਹੁਦੇਦਾਰ ਨੇ, ਸਿੱਧੇ ਸ਼ਬਦਾਂ ਦੇ ਵਿੱਚ ਜਥੇਦਾਰ ਨੇ, ਉਹਨਾਂ ਦਾ ਇੰਨਾ ਜ਼ਿਆਦਾ ਨਿੱਘਰ ਜਾਣਾ ਤੁਹਾਨੂੰ ਕੀ ਕਾਰਨ ਇਹਦਾ ਦਿਸਦਾ ਹੈ?
ਦੇਖੋ, ਮੈਨੂੰ ਇਸ ਤਰ੍ਹਾਂ ਲੱਗਦਾ ਹੈ, ਮੈਂ ਕਈ ਵਾਰੀ ਜਦੋਂ ਇਕਾਂਤ ਵਿੱਚ ਬੈਠ ਕੇ ਸੋਚਦਾ, ਮੈਨੂੰ ਇਦਾਂ ਲੱਗਦਾ ਵੀ ਬੜੀ ਦੇਰ ਤੋਂ ਸਿੱਖ ਦੁਸ਼ਮਣ ਤਾਕਤਾਂ ਦੀ ਨਾ ਕੋਸ਼ਿਸ਼ ਰਹੀ ਹੈ।
ਹੂੰ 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 ਹੂੰ
ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਨਾਲ ਢਾਹ ਕੇ ਵੀ ਦੇਖ ਲਿਆ।
ਜੀ।
ਉਹਨਾਂ ਨੇ ਫਿਰ ਦੇਖਿਆ ਵੀ ਇਹ ਬੰਦੂਕਾਂ ਤੋਪਾਂ ਟੈਂਕਾਂ ਨਾਲ ਮਰਨ ਵਾਲੇ ਨਹੀਂ, ਇਹਨਾਂ ਦੀ ਵਿਚਾਰ ਮਾਰਨੀ ਚਾਹੀਦੀ।
ਹੂੰ ਹੂੰ
ਤੇ ਉਹਨਾਂ ਨੇ ਜਦੋਂ ਇਹ ਕਿਤੇ ਪਲੈਨਿੰਗ ਕੀਤੀ ਹੋਏਗੀ, ਸ਼ਰਾਰਤੀ ਦਿਮਾਗ ਐਸੀਆਂ ਖੇਡਾਂ ਖੇਡਦੇ ਹੋ, ਤੇ ਉਹਨਾਂ ਨੇ ਕਿਤੇ ਸੋਚਿਆ ਹੋਵੇਗਾ ਵੀ ਇਹ ਤਾਂ ਆਪਣੇ ਸਿਧਾਂਤ ਦੀ ਖਾਤਰ ਮਰ ਮਿਟਣ ਵਾਲੇ ਲੋਕ ਹੈ, ਔਰ ਇਹ ਐਸਾ ਇੱਕ ਇੰਸਟੀਚਿਊਸ਼ਨ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ, ਜਿਹਦੇ ਬਾਰੇ ਇਹ ਪ੍ਰਚਲਿਤ ਹੀ ਨਹੀਂ ਸਥਾਪਿਤ ਹੋ ਚੁੱਕਾ ਹੈ ਵੀ ਇਹ ਤਖਤ ਜਦੋਂ ਆਵਾਜ਼ ਮਾਰਦਾ ਕਿਸੇ ਸਿੱਖ ਕਹਾਉਣ ਵਾਲੇ ਨੂੰ, ਚਾਹੇ ਉਹ ਦੇਸ਼ ਦਾ ਰਾਸ਼ਟਰਪਤੀ ਹੋਵੇ, ਚਾਹੇ ਗ੍ਰਹਿ ਮੰਤਰੀ ਬੂਟਾ ਸਿੰਘ ਹੋਵੇ, ਚਾਹੇ ਬਰਨਾਲਾ ਹੋਵੇ ਮੁੱਖ ਮੰਤਰੀ ਦੇ ਤੌਰ ਤੇ, ਉਹ ਜੇ ਸੰਗਤ ਵਿੱਚ ਖੜ ਕੇ ਜਥੇਦਾਰ ਕਹਿ ਦਿੰਦਾ ਵੀ ਤੂੰ ਗਲਤੀ ਕੀਤੀ, ਕੌਮ ਦਾ ਨੁਕਸਾਨ ਕੀਤਾ, ਤੈਨੂੰ ਆਹ ਸੇਵਾ ਲਾਈ ਜਾਂਦੀ, ਉਹ ਜੂਠੇ ਭਾਂਡੇ ਵੀ ਮਾਂਜਦਾ ਸੰਗਤ ਦੇ ਤੇ ਜੋੜੇ ਵੀ ਸਾਫ਼ ਕਰਦਾ।
ਹੂੰ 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 ਹੂੰ
ਇਹ ਜਿਹੜੀ ਸ਼ਕਤੀ ਹੈ ਸਾਰੀ ਦੁਨੀਆ ਦੇ ਵਿੱਚ ਸਥਾਪਿਤ ਹੋ ਚੁੱਕੀ ਸੀ ਵੀ ਇਹ ਸ਼ਕਤੀ ਹੈ ਸਿੱਖਾਂ ਦੀ, ਜਿਹੜੀ ਇੰਸਟੀਚਿਊਸ਼ਨਲ ਸ਼ਕਤੀ ਆ, ਇਹ ਸਿੱਖਾਂ ਨੂੰ ਜੇ ਪਾਟੋ ਧਾੜ ਵੀ ਹੋ ਜਾਏ ਇਕੱਠਾ ਕਰਨ ਦੀ ਸ਼ਕਤੀ ਰੱਖਦੀ ਹੈ।
ਹੂੰ
ਬੇਸ਼ੱਕ ਸਿੱਖ ਕੋਈ ਕਿਸੇ ਜਮਾਤ ਵਿੱਚ ਵੀ ਕੰਮ ਕਰਦਾ ਹੋਵੇ, ਰਾਜਨੀਤਿਕ ਪਾਰਟੀ ਵਿੱਚ, ਜਦੋਂ ਸਵਾਲ ਸਿੱਖ ਦਾ, ਗ੍ਰੰਥ ਦਾ, ਪੰਥ ਦਾ ਆਉਂਦਾ ਤੇ ਇਹ ਸੰਸਥਾ ਬੋਲਦੀ ਹੈ, ਔਰ ਉਹਨੂੰ ਇਸ ਗੱਲ ਦਾ ਅਹਿਸਾਸ ਕਰਾਉਣ ਦੇ ਲਈ ਉਹਨੂੰ ਕੋਈ ਤਨਖਾਹ ਵੀ ਲਾਈ ਜਾ ਸਕਦੀ ਹੈ।
ਜੀ, ਹੂੰ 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 ਹੂੰ
ਇਹ ਸਥਾਪਿਤ ਹੋਈ ਚੀਜ਼ ਨੂੰ ਖਤਮ ਕਰਨ ਦੇ ਲਈ ਬੜੀ ਵਾਰੀ ਗੋਲਾਂ ਗੁੰਦੀਆਂ ਗਈਆਂ, ਬੜੀ ਵਾਰੀ ਐਸੇ ਲੋਕ ਵਿੱਚ ਵੜੇ ਜਿਨ੍ਹਾਂ ਨੇ ਸਿਧਾਂਤ ਦੀ ਕਮਜ਼ੋਰੀ ਦੇ ਪਾਸੇ ਗੱਲਾਂ ਕੀਤੀਆਂ।
ਜੀ ਹੂੰ ਹੂੰ
ਅੱਜ ਮੈਨੂੰ ਏਦਾਂ ਮਹਿਸੂਸ ਹੋਇਆ ਇਸ ਫੈਸਲੇ ਤੋਂ ਵੀ ਆਪਾਂ ਠੱਗੇ ਗਏ, ਉਹ ਤਾਕਤਾਂ ਕਾਮਯਾਬ ਹੋ ਗਈਆਂ।
ਹੂੰ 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 ਹੂੰ
ਜਿਹੜਾ ਬੰਦਾ ਪੰਥ ਨਾਲ ਟਕਰਾਉਂਦਾ ਰਿਹਾ ਉਹ ਘਰ ਬੈਠਾ ਹੀ ਮਾਫੀ ਲੈ ਗਿਆ, ਤੇ ਸਿੱਖ ਆਪਣੀਆਂ ਸੰਸਥਾਵਾਂ ਦੇ ਸਨਮੁਖ ਖੜੇ ਹੋ ਗਏ, ਇੱਕ ਦੂਜੇ ਨੂੰ ਗਾਲਾਂ ਵੀ ਦੇ ਰਹੇ।
ਹੂੰ ਹੂੰ ਹੂੰ
ਜਥੇਦਾਰਾਂ ਦਾ ਜਿਨ੍ਹਾਂ ਦਾ ਏਡਾ ਵੱਡਾ ਸਤਿਕਾਰ ਸੀ, ਅੱਜ ਰੋਜ਼ ਮੀਡੀਆ ਦੇ ਵਿੱਚ ਉਹਨਾਂ ਬਾਰੇ ਅਭੱਦਰ ਭਾਸ਼ਾ ਵਾਲੀਆਂ ਗੱਲਾਂ ਵੀ ਲੱਗ ਰਹੀਆਂ।
ਜੀ ਹੂੰ ਹੂੰ ਬਿਲਕੁਲ।
ਔਰ ਜਿਸ ਸੰਸਥਾ ਦੇ ਉੱਤੇ ਏਡਾ ਵੱਡਾ ਮਾਣ ਸੀ ਸਿੱਖਾਂ ਨੂੰ, ਸਿੱਖ ਉਹਦੀ ਭਰੋਸੇਯੋਗਤਾ ਦੇ ਬਾਰੇ ਚਿੰਤਤ ਨੇ।
ਹੂੰ ਹੂੰ
ਇਹ ਮੈਨੂੰ ਲੱਗਦਾ ਵੀ ਉਹ ਜਿਹੜੀਆਂ ਸਾਜ਼ਿਸ਼ਾਂ ਸਾਡੀ ਕਮਜ਼ੋਰੀ ਕਰਕੇ ਜਾਂ ਫੈਸਲਾ ਨਾ ਜੁਰਤ ਨਾਲ ਲੈ ਸਕਣ ਦੀ ਸਮਰੱਥਾ ਕਰਕੇ ਅਸੀਂ ਆਪਣੇ ਪੰਥਕ ਸਿਧਾਂਤ ਨੂੰ ਖੋਰਾ ਲੱਗਦਾ ਵੇਖਿਆ, ਜਿਹਦੇ ਕਰਕੇ ਹਰ ਸਿੱਖ ਪੀੜਤ ਹੈ।
ਹੂੰ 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 ਬਿਲਕੁਲ।
ਇਹ ਫੈਸਲੇ ਨੇ ਅਕਾਲ ਤਖਤ ਨੂੰ ਢਾਹ ਲਾਈ ਏ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਗੀ। ਜਥੇਦਾਰਾਂ ਦੀ ਸਥਿਤੀ ਵੀ ਬੜੀ ਜ਼ਿਆਦਾ ਕਸੂਤੀ ਬਣ ਗਈ ਏ, ਉਹਨਾਂ ਦੀ ਵਿਸ਼ਵਾਸਯੋਗਤਾ ਜਿਹੜੀ ਉਹ ਵੀ ਬੜੀ ਜ਼ਿਆਦਾ ਸ਼ੱਕ ਦੇ ਘੇਰੇ ਦੇ ਵਿੱਚ ਆ ਗਈ ਏ, ਤੇ ਨਾਲ ਦੀ ਨਾਲ ਜਿਹੜੀ ਪੰਥਕ ਸਵਰਨਟੀ ਏ ਉਹਨੂੰ ਬੜੀ ਵੱਡੀ ਇਹਦੇ ਨਾਲ ਢਾਹ ਲੱਗੀ ਏ। ਇਹ ਵੀ ਨਹੀਂ ਕਿ ਇਹ ਅੱਜ ਹੋਈ ਪਹਿਲੀ ਘਟਨਾ ਹੈ, ਇਹ ਤੋਂ ਪਹਿਲਾਂ ਬੜੀਆਂ ਘਟਨਾਵਾਂ ਇਹੋ ਜਿਹੀਆਂ ਹੋ ਚੁੱਕੀਆਂ ਨੇ, ਪਰ ਉਹਨਾਂ ਸਾਰੀਆਂ ਘਟਨਾਵਾਂ ਚੋਂ ਇਹ ਸਭ ਤੋਂ ਜ਼ਿਆਦਾ ਘਿਨਾਉਣੀ ਘਟਨਾ ਮੰਨੀ ਜਾ ਸਕਦੀ ਹੈ। ਗੱਲ ਅੱਗੇ ਦੀ ਕਰਦੇ ਹਾਂ ਕਿ ਇੰਨਾ ਜ਼ਿਆਦਾ ਢਾਹ ਲੱਗ ਚੁੱਕੀ ਹੈ, ਇੰਨਾ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਪਰ ਹਾਲੇ ਵੀ ਇਹਦਾ ਕੁਝ ਸਵਾਰਿਆ ਜਾ ਸਕਦਾ ਹੈ, ਤੇ ਜੇ ਸਵਾਰਿਆ ਜਾ ਸਕਦਾ ਤੇ ਕਿਵੇਂ?
ਦੇਖੋ, ਇਹ ਗੁਰੂ ਸਾਹਿਬ ਵੱਲੋਂ ਸਥਾਪਿਤ ਤਖਤ ਹੈ, ਇਹ ਪੰਥ ਦੀ ਧਰੋਹਰ ਹੈ।
ਹੂੰ ਹੂੰ
ਇਹਨੂੰ ਕੋਈ ਲੱਖ ਕੋਸ਼ਿਸ਼ਾਂ ਕਰ ਲੈ, ਇਹਦੀ ਸਰਵਉੱਚਤਾ ਕੱਲ੍ਹ ਵੀ ਸੀ, ਅੱਜ ਵੀ ਹੈਗੀ ਹੈ, ਕੱਲ੍ਹ ਨੂੰ ਵੀ ਰਹਿਣੀ ਹੈ।
ਹੂੰ ਹੂੰ
ਇਹ ਉਹ ਤਖਤ ਹੈ ਜਿਹੜਾ ਨਾ ਕਦੀ ਦਿੱਲੀ ਦੇ ਮੂਹਰੇ ਝੁਕਿਆ, ਨਾ ਕਦੀ ਲਾਹੌਰ ਦੇ ਮੂਹਰੇ ਝੁਕਿਆ। ਇਹ ਇੱਕ ਐਸੀ ਸ਼ਕਤੀ ਹੈ ਸਿੱਖ ਪੰਥ ਦੀ ਜਿਹਨੂੰ ਝੁਕਾਉਣ ਵਾਲੇ ਸਾਰੇ ਆਪਣੇ ਕੀਤੇ ਹੋਏ ਕੰਮਾਂ ਵਿੱਚ ਫੇਲ ਹੋਏ, ਔਰ ਇਸ ਸ਼ਕਤੀ ਨੇ ਆਪਣੀ ਕਲਾ ਵਰਤਾਉਣੀ ਹੈ ਔਰ ਸਮੁੱਚਾ ਪੰਥ ਫੇਰ ਇੱਕ ਮੁੱਠ ਹੋਏਗਾ।
ਹੂੰ ਹੂੰ ਜੀ,
ਪੰਥਕ ਅੱਜ ਪੰਥਕ ਖੇਤਰਾਂ ਦੇ ਵਿੱਚ ਇਹ ਚਰਚਾ ਚੱਲ ਪਈ ਹੈ ਕਿ ਪੰਥ ਪਿਆਰਾ ਪਹਿਲਾਂ ਹੈ, ਬਾਕੀ ਗੱਲਾਂ ਬਾਅਦ ਵਿੱਚ ਹੈ।
ਹੂੰ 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 ਹੂੰ
ਤੇ ਉਹਨਾਂ ਨੇ ਨੌਜਵਾਨਾਂ ਨੇ ਬਹੁਤ ਵੱਡੇ ਪੱਧਰ ਤੇ ਦੁਨੀਆ ਦੇ ਵਿੱਚੋਂ, ਬੇਸ਼ੱਕ ਉਹਨਾਂ ਨੇ ਪ੍ਰਿੰਟ ਮੀਡੀਆ ਉਹਨਾਂ ਦਾ ਨਹੀਂ ਸੀ ਕੋਈ ਸਾਥ ਰਿਹਾ, ਇਲੈਕਟ੍ਰੋਨਿਕ ਮੀਡੀਆ ਨਹੀਂ ਸੀ ਕਵਰੇਜ ਦੇ ਰਿਹਾ, ਉਹਨਾਂ ਨੇ ਸੋਸ਼ਲ ਮੀਡੀਆ ਤੇ ਜਿੰਨੀ ਚੇਤਨਾ ਦਿਖਾਈ ਹੈ, ਮੈਂ ਸਮਝਦਾ ਕਿ ਅੱਜ ਸਾਡਾ ਨੌਜਵਾਨ ਬੇਸ਼ੱਕ ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਬੈਠਾ, ਉਹ ਇਸ ਮਸਲੇ ਪ੍ਰਤੀ ਗੰਭੀਰਤਾ ਨਾਲ ਚਿੰਤਤ ਹੈ ਔਰ ਉਹ ਉਸਨੇ ਜਿੰਨਾ ਦਰਦ ਮਹਿਸੂਸ ਨੌਜਵਾਨੀ ਨੇ ਕੀਤਾ, ਮੈਨੂੰ ਇਸ ਗੱਲ ਦੀ ਤਸੱਲੀ ਹੈ ਵੀ ਇਹ ਸਿਧਾਂਤਾਂ ਨੂੰ ਕਮਜ਼ੋਰ ਕਰਨ ਵਾਲੇ ਫੇਲ ਹੋ ਜਾਣਗੇ ਔਰ ਇਹ ਸਿਧਾਂਤ ਇਸੇ ਤਰ੍ਹਾਂ ਜਿਵੇਂ ਪਹਿਲਾਂ ਧਰੂ ਤਾਰੇ ਵਾਂਗਰ ਚਮਕਦਾ ਰਿਹਾ, ਇਦਾਂ ਹੀ ਚਮਕਦਾ ਰਹੇਗਾ।
ਹੂੰ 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 ਜੀ।
ਔਰ ਮੈਨੂੰ ਇੱਕ ਘਟਨਾ ਯਾਦ ਆ ਰਹੀ ਹੈ, ਮੈਂ ਜੇ ਤੁਹਾਡੇ ਕੋਲ ਸਮਾਂ ਤਾਂ ਮੈਂ ਸੁਣਾ ਦਿੰਦਾ।
ਹੂੰ ਹੂੰ ਜੀ ਜ਼ਰੂਰ ਜੀ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਬਖਸ਼ ਸਿੰਘ ਸਾਹਿਬ
ਹੂੰ ਹੂੰ
ਤੇ ਉਹਨਾਂ ਦੇ ਸੂਹੀਏ ਨੇ ਉਹਨਾਂ ਨੂੰ ਖਬਰ ਲਿਆ ਕੇ ਦਿੱਤੀ, ਜਿਨ੍ਹਾਂ ਦਾ ਬੁੰਗਾ ਪਿੱਛੇ ਸ੍ਰੀ ਅਕਾਲ ਤਖਤ ਸਾਹਿਬ ਦੇ ਪਿੱਛੇ ਗੁਰਦੁਆਰਾ ਸਾਹਿਬ ਬਣਿਆ ਉਹਨਾਂ ਦੀ ਯਾਦ 'ਚ।
ਅੱਛਾ ਜੀ।
ਤੇ ਉਹਨਾਂ ਨੂੰ ਉਹਨਾਂ ਦੇ ਸੂਹੀਏ ਨੇ ਖਬਰ ਲਿਆ ਕੇ ਦਿੱਤੀ ਵੀ ਜੀ ਅਬਦਾਲੀ ਆ ਰਿਹਾ ਤੇ ਉਹਦਾ ਇਰਾਦਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦਾ।
ਹੂੰ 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 ਹੂੰ
ਤੇ ਜਥੇਦਾਰ ਸਾਹਿਬ ਪੁੱਛਣ ਲੱਗੇ ਵੀ ਕਿੰਨੇ ਕੁ ਫੌਜੀ ਆ ਉਹਦੇ ਨਾਲ? ਉਹ ਕਹਿਣ ਲੱਗਾ ਜੀ 32-33 ਹਜ਼ਾਰ ਦੀ ਫੌਜ ਤੇ ਸਾਰੇ ਅਸਲੇ ਨਾਲ ਹਥਿਆਰਾਂ ਨਾਲ ਲੈਸ ਹੈ ਤੇ ਉਹਨਾਂ ਦਾ ਇਰਾਦਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦਾ।
ਹੂੰ ਹੂੰ ਹੂੰ
ਉਹ ਕਹਿਣ ਲੱਗੇ ਆਪਾਂ ਕਿੰਨੇ ਆ, ਗਿਣਤੀ ਕਰੋ। ਜਦੋਂ ਦੇਖਿਆ ਤੇ ਉਹ ਸਿਰਫ 28 ਸਨ, 29 ਬਾਬਾ ਗੁਰਬਖਸ਼ ਸਿੰਘ ਜੀ।
ਹੂੰ
ਤੇ ਕਹਿਣ ਲੱਗੇ, ਜਥੇਦਾਰ ਸਾਹਿਬ ਕੀ ਹੁਕਮ ਹੈ? ਸਾਰੇ ਸਿੰਘ ਇਕੱਠੇ ਹੋ ਕੇ ਕਹਿਣ ਲੱਗੇ, ਕਹਿੰਦੇ ਭਾਈ ਹੁਕਮ ਇਹ ਹੈ ਬਈ ਅਬਦਾਲੀ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਢਾਹ ਲਾਉਣ ਲਈ ਆ ਰਿਹਾ ਤੇ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਰਾਖੇ, ਆਪਾਂ ਸ਼ਹੀਦੀਆਂ ਪ੍ਰਾਪਤ ਕਰਨੀਆਂ, ਆਪਾਂ ਲੜਾਈ ਲੜਨੀ ਹੈ।
ਹੂੰ ਹੂੰ ਹੂੰ। ਅੱਛਾ ਜੀ।
ਉਹ ਕਹਿੰਦੇ ਜੀ ਕੀ ਲੜਾਈ ਲੜਾਂਗੇ? ਕਹਿਣ ਲੱਗੇ ਕੀ ਲੜਾਈ ਲੜਾਂਗੇ? ਕਹਿਣ ਲੱਗੇ ਲੜਾਈ ਚਮਕੌਰ ਦੀ ਜੰਗ ਨੂੰ ਧਿਆਨ ਵਿੱਚ ਰੱਖੋ। 40 ਭੁੱਖੇ ਸਿੱਖ ਜਿਵੇਂ 10 ਲੱਖ ਨਾਲ ਲੜ ਰਹੇ ਸਨ, ਇਸੇ ਤਰ੍ਹਾਂ ਆਪਾਂ 29 ਨੇ 32,000 ਦੀ ਫੌਜ ਦਾ ਮੁਕਾਬਲਾ ਕਰਨਾ।
ਹੂੰ ਹੂੰ। ਜੀ। ਹੂੰ ਹੂੰ
ਬੇਸ਼ੱਕ ਸ਼ਹਾਦਤ ਹੋ ਜਾਏ, ਬੇਸ਼ੱਕ ਆਪਣਾ ਸਰੀਰ ਰਹੇ ਨਾ ਰਹੇ, ਪਰੰਤੂ ਗੁਰੂ ਪੰਥ ਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਕਿ ਉਹਨਾਂ ਦੇ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੀ ਅਜ਼ਮਤ ਦੀ ਖਾਤਰ ਸ਼ਹਾਦਤ ਪਾਈ ਹੈ, ਪਿੱਠ ਦਿਖਾ ਕੇ ਭੱਜਿਆ।
ਹੂੰ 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 ਬਿਲਕੁਲ। ਹੂੰ
ਅੱਜ ਉਹਨਾਂ ਦੀ ਯਾਦ ਵਿੱਚ ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ, ਆਪਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਹਾਂ, ਉਹਨਾਂ ਨੂੰ ਸੀਸ ਵੀ ਝੁਕਾਉਂਦੇ ਹਾਂ ਤੇ ਧੰਨ ਹੈ ਐਸੇ ਗੁਰੂ ਕੇ ਸਿੱਖ, ਧੰਨ ਹੈ ਐਸੇ ਜਥੇਦਾਰ ਜਿਨ੍ਹਾਂ ਨੇ ਆਪਣੇ ਸਰੀਰਾਂ ਦੇ ਬਲੀਦਾਨ ਤਾਂ ਦੇ ਦਿੱਤੇ, ਪਰੰਤੂ ਪੰਥ ਵਿੱਚ ਇਹ ਅੱਖਰ ਨਹੀਂ ਲਿਖਣ ਦਿੱਤਾ ਕਿਸੇ ਨੂੰ ਵੀ ਇਹ ਜਥੇਦਾਰ ਵੱਡੀ ਫੌਜ ਦੇਖ ਕੇ ਭੱਜ ਕੇ ਚਲੇ ਗਿਆ।
ਹੂੰ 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 ਹੂੰ। ਬਿਲਕੁਲ ਇਹੀ ਸਿਧਾਂਤ ਸੰਤ ਜਰਨੈਲ ਸਿੰਘ ਦੇ ਉੱਤੇ ਵੀ ਲਾਗੂ ਹੁੰਦਾ ਹੈ, ਬਿਲਕੁਲ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਟਾਕਰਾ ਕੀਤਾ।
ਬਿਲਕੁਲ ਉਹਨਾਂ ਨੇ ਵੀ ਇਹੀ ਕੀਤਾ, ਉਹਨਾਂ ਨੇ ਵੀ ਇਹੀ ਕੀਤਾ।
ਬਿਲਕੁਲ। ਸੁਖਦੇਵ ਸਿੰਘ ਜੀ, ਪੰਥ ਦੇ ਇੱਕ ਹਿੱਸੇ ਦੇ ਵੱਲੋਂ ਦੀਵਾਲੀ ਦੇ ਉੱਤੇ ਵੱਡਾ ਇਕੱਠ ਕਰਨ ਦਾ ਸੱਦਾ ਦਿੱਤਾ ਗਿਆ ਹੈ, ਜਿਹਨੂੰ ਉਹਨਾਂ ਨੇ ਸਰਬੱਤ ਖਾਲਸਾ ਦਾ ਨਾਂ ਦਿੱਤਾ ਹੈ। ਤੁਸੀਂ ਉਸ ਸਰਬੱਤ ਖਾਲਸਾ ਦੇ ਨਾਲ ਸਹਿਮਤ ਹੋ ਤੇ ਜਿਹੜੀ ਤੁਹਾਡੀ ਮੌਜੂਦਾ ਸਿਚੁਏਸ਼ਨ ਹੈ, ਪੋਜੀਸ਼ਨ ਹੈ, ਉਹਨੂੰ ਲੈ ਕੇ ਤੁਸੀਂ ਸਰਬੱਤ ਖਾਲਸੇ ਦਾ ਹਿੱਸਾ ਬਣੋਗੇ ਜੇ ਸਰਬੱਤ ਖਾਲਸਾ ਹੁੰਦਾ ਤੇ?
ਦੇਖੋ, ਮੈਂ ਇਸ ਗੱਲ ਦਾ ਹਮੇਸ਼ਾ ਹੀ ਹਾਮੀ ਰਿਹਾ ਵੀ ਪੰਥ ਵਿੱਚ ਇਕਸੁਰਤਾ, ਏਕਤਾ ਹੋਣੀ ਚਾਹੀਦੀ।
ਹੂੰ ਹੂੰ
ਵਿਚਾਰ ਕਈ ਵਾਰੀ ਇੱਧਰ ਉੱਧਰ ਹੋ ਜਾਂਦੇ ਆ, ਪਰੰਤੂ ਮੈਂ ਹਰ ਵਾਰੀ ਇਹ ਗੱਲ ਬਾਰ-ਬਾਰ ਕਹਿਣਾ ਹੁੰਦਾ ਵੀ ਸਿੱਖੋ ਜਿੱਥੇ ਮਰਜ਼ੀ ਰਹੋ, ਜਿਹੜੀ ਮਰਜ਼ੀ ਰਾਜਨੀਤਿਕ ਪਾਰਟੀ ਵਿੱਚ ਜਾ ਕੇ ਆਪਣੀ ਇੱਛਾ ਪੂਰਤੀ ਕਰੋ, ਪਰੰਤੂ ਜਦੋਂ ਸਵਾਲ ਸਿੱਖ ਦਾ, ਸਿੱਖੀ ਦਾ, ਗ੍ਰੰਥ ਤੇ ਪੰਥ ਦਾ ਆਉਂਦਾ, ਉਸ ਵੇਲੇ ਇਕੱਠੇ ਹੋ ਕੇ ਵਿਚਾਰ ਕਰੋ।
ਹੂੰ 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 ਜੀ।
ਉਸ ਵੇਲੇ ਇਕੱਠੇ ਹੋ ਕੇ ਵਿਚਾਰ ਕਰਕੇ ਕੋਈ ਅਗਲਾ ਪ੍ਰੋਗਰਾਮ ਉਲੀਕੋ ਜਿਹਦੇ ਨਾਲ ਭਵਿੱਖ ਦੇ ਫੈਸਲੇ ਹੋ ਸਕਣ।
ਹੂੰ ਹੂੰ
ਪਰ ਮੈਨੂੰ ਕਈ ਵਾਰੀ ਏਦਾਂ ਵੀ ਮਹਿਸੂਸ ਹੁੰਦਾ ਵੀ ਇਹ ਜਿਹੜੀ ਪਾਟੋ ਧਾੜ ਹੈ ਨਾ, ਇਹ ਪਾਟੋ ਧਾੜ ਦੀ ਕੌਮ ਦੇ ਵਿੱਚ ਏਡੀ ਵੱਡੇ ਹੋ ਜਾਂਦੀ, ਕਈ ਵਾਰੀ ਚੌਧਰਾਂ ਦੇ ਲਾਲਚ, ਕਈ ਵਾਰੀ ਰਾਜਨੀਤਿਕ ਲੋਕ ਪਾਟੋ ਧਾੜ ਕਰਨ ਦੇ ਜ਼ਿੰਮੇਵਾਰ ਵੀ ਬਣਦੇ ਆ, ਜਿਨ੍ਹਾਂ ਦੀ ਸ਼ਕਤੀ ਨਾ ਇਕੱਠੀ ਹੋ ਜਾਏ।
ਹੂੰ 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 ਹੂੰ
ਹਾਂ, ਇਹ ਜ਼ਰੂਰ ਹੈ ਵੀ ਸਮੁੱਚੇ ਖਾਲਸਾ ਪੰਥ ਨੂੰ ਸੋਚ ਵਿਚਾਰ ਕਰਨ ਦੇ ਲਈ, ਅਗਲੇ ਪ੍ਰੋਗਰਾਮ ਉਲੀਕਣ ਦੇ ਲਈ ਬਿਨਾਂ ਕਿਸੇ ਸਵਾਰਥ ਦੇ ਇਕੱਠੇ ਹੋਣਾ ਜ਼ਰੂਰੀ ਹੈ।
ਹੂੰ ਹੂੰ ਜੀ।
ਔਰ ਇਕੱਠੇ ਹੋ ਕੇ ਇਹ ਗੱਲਾਂ ਛੱਡ ਕੇ ਸਾਰੀਆਂ ਵੀ ਮੇਰੀ ਰਾਜਨੀਤੀ ਕੀ ਕਹਿੰਦੀ ਹੈ ਤੇ ਮੇਰੀ ਕੁਰਸੀ ਕੀ ਕਹਿੰਦੀ ਹੈ, ਕੁਰਸੀਆਂ ਕਰਸੀਆਂ ਤੇ ਰਾਜਨੀਤੀਆਂ ਦਾ ਫਿਕਰ ਕੀਤੇ ਬਿਨਾਂ ਪੰਥ ਦੀ ਚੜ੍ਹਦੀ ਕਲਾ ਲਈ ਪੰਥਕ ਧਿਰਾਂ ਨੂੰ ਅੱਗੇ ਆਉਣਾ ਚਾਹੀਦਾ।
ਹੂੰ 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 ਹੂੰ
ਔਰ ਮੈਨੂੰ ਇਸ ਗੱਲ ਦੀ ਖੁਸ਼ੀ ਤੇ ਤਸੱਲੀ ਹੈ, ਮੈਂ ਬਹੁਤ ਤਸੱਲੀ ਵੀ ਪ੍ਰਗਟ ਕਰਦਾ ਇੱਕ ਪ੍ਰਚਾਰਕ ਜਮਾਤ ਨੇ ਜਿਹੜੀ ਲੋਕਾਂ ਨੂੰ ਸਿੱਖੀ ਸਮਝਾਉਂਦੀ ਰਹੀ, ਇਸ ਵਾਰ ਪੰਥ ਦਰਦ ਰੱਖਣ ਵਾਲਿਆਂ ਨੇ ਬਹੁਤ ਵੱਡੇ ਪੱਧਰ ਤੇ ਆਪਣੇ ਆਪ ਨੂੰ ਇਸ ਫੈਸਲੇ ਦੇ ਵਿਰੋਧ ਵਿੱਚ ਖੜਾ ਕਰਕੇ ਸਾਬਤ ਕਰ ਦਿੱਤਾ ਵੀ ਇਹ ਫੈਸਲਾ ਗਲਤ ਹੈ।
ਹੂੰ ਹੂੰ
ਇਹਨਾਂ ਦੇ ਵਿੱਚ ਵਿਸ਼ੇਸ਼ ਕਰਕੇ ਮੈਂ ਨਾਮ ਲੈਣਾ ਚਾਹੁੰਦਾ ਕੁਝ ਸੱਜਣਾਂ ਦੇ, ਭਾਈ ਪੰਥਪ੍ਰੀਤ ਸਿੰਘ ਔਰ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ, ਤੇ ਇਸੇ ਤਰ੍ਹਾਂ ਕੁਝ ਮਿਸ਼ਨਰੀ ਪ੍ਰਚਾਰਕ ਜਿਨ੍ਹਾਂ ਨੇ ਏਦਾਂ ਗੁਰਇਕਬਾਲ ਸਿੰਘ ਹੈ, ਭਾਈ ਗੁਰਇਕਬਾਲ ਸਿੰਘ ਹੈ, ਪ੍ਰੋਫੈਸਰ ਆਪਣੇ ਭਾਈ ਪਿੰਦਰਪਾਲ ਸਿੰਘ ਹੈ, ਭਾਈ ਅਮਰੀਕ ਸਿੰਘ ਹੈ, ਇਹਨਾਂ ਨੇ ਏਦਾਂ ਸਾਹਮਣੇ ਖੜ ਕੇ ਇਸ ਗੱਲ ਨੂੰ ਦੱਸਣ ਦਾ ਯਤਨ ਕੀਤਾ ਵੀ ਅਸੀਂ ਕੇਵਲ ਕਥਾ ਹੀ ਨਹੀਂ ਕਰਦੇ, ਕੇਵਲ ਲੋਕਾਂ ਨੂੰ ਗੁਰਬਾਣੀ ਤੇ ਗੁਰਮਤਿ ਦੀ ਸਿੱਖਿਆ ਹੀ ਨਹੀਂ ਦਿੰਦੇ।
ਹੂੰ ਹੂੰ ਜੀ ਹੂੰ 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 ਹੂੰ
ਇਹ ਜੋ ਹੋਇਆ ਇਸ ਪ੍ਰਕਰਨ ਦੀ ਮੁਖਾਲਫਤ ਕਰਕੇ ਉਹਨਾਂ ਨੇ ਸਾਬਤ ਕਰ ਦਿੱਤਾ ਵੀ ਇਹ ਗਲਤ ਗੱਲ ਹੋਈ ਹੈ ਔਰ ਕੌਮ ਨੂੰ ਸੁਚੇਤ ਕੀਤਾ।
ਹੂੰ ਹੂੰ ਇਹਨਾਂ ਦੇ ਨਾਲ ਹੀ ਇੱਕ ਨਾਂ ਹੋਰ ਜੁੜਦਾ ਹੈ ਜੀ, ਬਲਦੇਵ ਸਿੰਘ ਵਡਾਲਾ, ਜਿਹੜੇ ਅੱਜ ਵੀ ਇਸੇ ਸੰਘਰਸ਼ ਦੇ ਵਿੱਚ ਵੀ ਜੁੜੇ ਨੇ ਤੇ ਇਦੋਂ ਪਹਿਲਾਂ ਸ਼੍ਰੋਮਣੀ ਕਮੇਟੀ ਦਾ ਇੱਕ ਪੇਡ ਸਕੱਤਰ ਜਿਹਨੂੰ ਲਾਇਆ ਗਿਆ ਸੀਗਾ, ਉਹਦਾ ਵੀ ਉਹਨਾਂ ਨੇ ਵਿਰੋਧ ਕੀਤਾ ਸੀ ਕਿ ਇਹ ਵੀ ਪੰਥ ਦੀ ਰਵਾਇਤ ਦੇ ਖਿਲਾਫ ਹੈ।
ਔਰ ਮੈਂ ਇੱਕ ਵਾਰੀ ਫੇਰ ਜੋ ਹਾਂ, ਭਾਈ ਬਲਦੇਵ ਸਿੰਘ ਬਟਾਲਾ, ਹਾਂਜੀ, ਤੁਸੀਂ ਮੈਂ ਚਲੋ ਮੈਂ ਤੁਹਾਨੂੰ ਦੱਸ ਦਿੰਦਾ, ਅਸੀਂ ਮੇਰੇ ਖਿਆਲ 3-4 ਮੀਟਿੰਗਾਂ ਦੇ ਵਿੱਚ ਇਹ ਗੱਲ ਕਹੀ। ਮੈਂ ਪ੍ਰਧਾਨ ਜੀ ਨੂੰ ਪਿਛਲੀ ਵਾਰੀ ਵੀ ਕਿਹਾ, ਪਿਛਲੀ ਮੀਟਿੰਗ 'ਚ ਮੈਂ ਕਿਹਾ ਕੀ ਗੁਨਾਹ ਕੀਤਾ ਉਸ ਮੁੰਡੇ ਨੇ?
ਹੂੰ ਹੂੰ ਹੂੰ
ਉਹ ਇੱਕ ਕੀਰਤਨੀਆ ਇੱਕ ਪ੍ਰਬੰਧ ਦੀ ਗੱਲ ਕਰ ਰਿਹਾ, ਤੁਹਾਨੂੰ ਮਿਲ ਕੇ ਵੀ ਦੱਸ ਚੁੱਕਾ, ਤੁਸੀਂ ਜੇ ਨਹੀਂ ਸੁਣੀ ਉਹਨੇ ਪ੍ਰੋਟੈਸਟ ਕੀਤਾ, ਤੇ ਉਹਦੀ ਬਦਲੀ ਤੁਸੀਂ ਕਰਨ ਦਾ ਕੀ ਇਹਦੇ ਨਾਲ ਤੋਕਾ, ਉਹਦੀ ਬਦਲੀ ਕੈਂਸਲ ਕਿਉਂ ਨਹੀਂ ਕਰਦੇ?
ਹੂੰ ਹੂੰ ਹੂੰ
ਤੇ ਉਹ ਕਹਿੰਦੇ ਜੀ ਮੁਜ਼ਾਹਰਾ ਕੀਤਾ। ਮੈਂ ਕਿਹਾ ਮੁਜ਼ਾਹਰਾ ਕੀਤਾ ਤੇ ਮੁਜ਼ਾਹਰਾ ਜਦ ਤੁਸੀਂ ਨਹੀਂ ਸੁਣੀ ਫੇਰ ਹੀ ਕੀਤਾ ਨਾ, ਪਹਿਲਾਂ ਤਾਂ ਨਹੀਂ ਕੀਤਾ, ਤੁਹਾਨੂੰ ਮਿਲਿਆ ਤੇ ਹੈ ਨਾ ਉਹ।
ਹੂੰ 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 ਹੂੰ
ਤੇ ਇਹ ਸਾਰੀਆਂ ਗੱਲਾਂ ਦਾ ਨਾ ਹੱਲ ਜਿਹੜਾ ਇਹ ਪੰਥਕ ਸੋਚ ਤੇ ਧਾਰਨੀ ਸੱਜਣਾਂ ਨੂੰ ਇਕੱਠੇ ਹੋਣਾ ਪਊਗਾ।
ਹੂੰ ਹੂੰ
ਔਰ ਇਕੱਠੇ ਮੇਰੀ ਅੱਜ ਵੀ ਆਸ ਜਿਹੜੀ ਹੈ, ਜੋ ਮੈਂ ਭਵਿੱਖ ਦੀ ਆਸ ਲੈ ਕੇ ਜੀ ਰਿਹਾ, ਮੈਨੂੰ ਏਦਾਂ ਲੱਗਦਾ ਵੀ ਜਿਹੜੇ ਕੁਝ ਸੱਜਣ ਤੁਰੇ ਹੋਏ ਆ ਨਾ, ਉਹਨਾਂ ਦੀ ਭਰੋਸੇਯੋਗਤਾ ਪੰਥ ਵਿੱਚ ਪਹਿਲਾਂ ਹੀ ਖਤਮ ਹੈ।
ਹੂੰ
ਲੋਕ ਉਹਨਾਂ ਤੇ ਪੰਥ ਯਕੀਨ ਨਹੀਂ ਕਰਦਾ। ਤੇ ਮੈਨੂੰ ਇਹ ਲੱਗਦਾ ਵੀ ਜਿਹੜੇ ਨੌਜਵਾਨ ਸਾਹਮਣੇ ਆਉਣ, ਨੌਜਵਾਨਾਂ ਵਿੱਚ ਪੰਥ ਦਰਦ ਵੀ ਹੈ, ਸਿਆਣੇ ਵੀ ਹੈ, ਪੜ੍ਹੇ ਲਿਖੇ ਵੀ ਹੈ, ਦੁਸ਼ਮਣ ਦੀਆਂ ਚਾਲਾਂ ਨੂੰ ਸਮਝਦੇ ਵੀ ਹੈ, ਤੇ ਸ਼ਾਇਦ ਇਹ ਮਸਲਾ ਜਿਹੜਾ ਇਹ ਕੋਈ ਚੰਗੀ ਪੰਥ ਦੇ ਚੰਗੇ ਭਵਿੱਖ ਦੀ ਸਰਜਣਾ ਹੋ ਸਕਦਾ।
ਹੂੰ ਬਿਲਕੁਲ ਸੁਖਦੇਵ ਸਿੰਘ ਜੀ, ਬੜੀ ਇੰਪੋਰਟੈਂਟ ਤੁਸੀਂ ਗੱਲ ਕੀਤੀ ਹੈ ਕਿ ਕੁਝ ਸ਼ਖਸੀਅਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਭਰੋਸੇਯੋਗਤਾ ਪਹਿਲਾਂ ਹੀ ਖਤਮ ਹੈ। ਇਹਦੇ ਨਾਲ ਹੀ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਵਾਰੀ ਜਿਨ੍ਹਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜਾਂ ਬੰਦ ਕਮਰਾ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਉਹ ਸਾਰਿਆਂ ਦੀ ਭਰੋਸੇਯੋਗਤਾ ਹਾਲੇ ਕਾਇਮ ਹੈ, ਜਿਨ੍ਹਾਂ ਦੇ ਵਿੱਚ ਤੁਹਾਡਾ ਨਾਂ ਵੀ ਆ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਰਣਜੀਤ ਸਿੰਘ ਕੁੱਕੀ ਗਿੱਲ ਹੁਣਾਂ ਦਾ ਵੀ ਨਾਂ ਆ ਜਾਂਦਾ ਤੇ ਹੋਰ ਵੀ ਆਗੂ ਨੇ।
ਹਾਂਜੀ,
ਕੀ ਤੁਹਾਨੂੰ ਲੱਗਦਾ ਹੈ ਕਿ ਇਸ ਵਾਰੀ ਸਿਆਸੀ ਪੋਜੀਸ਼ਨ ਨੂੰ ਬਚਾਉਣ ਵਾਸਤੇ ਕੁਝ ਹੋਰ ਸ਼ਖਸੀਅਤਾਂ ਵੀ ਦਾਅ ਤੇ ਲਾਈਆਂ ਜਾ ਸਕਦੀਆਂ ਨੇ?
ਦੇਖੋ, ਸਿਆਸੀ ਚੀਜ਼ਾਂ ਜਿਹੜੀਆਂ ਨਾ, ਮੈਂ ਫਿਰ ਬੇਨਤੀ ਕੀਤੀ, ਥੋੜੇ ਚਿਰ ਦੀਆਂ ਗੱਲਾਂ ਹੁੰਦੀਆਂ। ਮਹਾਰਾਜ ਸਾਨੂੰ ਬਾਣੀ ਸਮਝਾਉਂਦੇ ਆ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤਬ ਬਾਜੇ।
ਹੂੰ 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 ਹੂੰ
ਇਹ ਰਾਜਨੀਤੀ ਗੋਟੀਆਂ ਦੀ ਖੇਡ ਹੈ। ਇਹ 5-4 ਸਾਲ ਲਈ ਕਿਸੇ ਨੂੰ ਸਰਦਾਰੀ ਮਿਲ ਸਕਦੀ ਹੈ ਤੇ ਦੁਸ਼ਵਾਰੀ ਵੀ ਮਿਲ ਸਕਦੀ ਹੈ।
ਹੂੰ ਹੂੰ ਜੀ। ਹੂੰ ਹੂੰ ਹੂੰ
ਪੰਥ ਨੇ ਸਦਾ ਹੀ ਰਹਿਣਾ। ਪੰਥ ਦੀ ਖੁਸ਼ੀ ਜਿਹੜੀ ਹੈ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ।
ਕੋਈ ਸੱਜਣ ਐਸੇ ਵੀ ਆਉਣੇ ਚਾਹੀਦੇ ਆ ਸਾਹਮਣੇ ਜਿਹੜੇ ਕਹਿਣ ਵੀ ਮੈਨੂੰ ਕਿਸੇ ਰਾਜਨੀਤੀ ਦੀ ਕੋਈ ਪਰਵਾਹ ਨਹੀਂ, ਮੈਂ ਹਮੇਸ਼ਾ ਹੀ ਸਾਰੀ ਉਮਰ ਪੰਥ ਲਈ ਕੰਮ ਕਰੂੰਗਾ।
ਹੂੰ ਹੂੰ
ਤੁਹਾਨੂੰ ਯਾਦ ਹੋਣਾ, ਮੈਂ ਇੱਕ ਪਲਾਨ ਬਣਾ ਕੇ ਦਿੱਤਾ ਸੀ ਸ਼੍ਰੋਮਣੀ ਕਮੇਟੀ ਨੂੰ, ਜਿਹੜਾ ਲਾਗੂ ਨਹੀਂ ਹੋਇਆ ਅੱਜ ਤੱਕ। ਮੈਨੂੰ ਇਹ ਪੁੱਛਿਆ ਗਿਆ ਸੀ ਵੀ ਤੁਸੀਂ ਦੱਸੋ ਧਰਮ ਪ੍ਰਚਾਰ ਦੇ ਵਿੱਚ ਕੀ ਸੁਧਾਰ ਹੋ ਸਕਦੇ। ਮੈਂ ਇੱਕ ਉਹਨਾਂ ਨੂੰ ਇਹ ਗੱਲ ਦੱਸੀ ਸੀ ਵੀ 12,800 ਪਿੰਡ ਹੈ ਪੰਜਾਬ ਦਾ, 650 ਪ੍ਰਚਾਰਕ ਰੱਖੋ, ਉਹਨਾਂ ਨੂੰ 20-20 ਪਿੰਡ ਦਿਓ, 20-20 ਪਿੰਡਾਂ ਵਿੱਚ ਜਾ ਕੇ ਉਹ ਕੇਵਲ ਪਹਿਲੇ ਸਾਲ ਦੇ ਵਿੱਚ ਇਹ ਕੰਮ ਕਰਨ, ਜਿਹਦੇ ਵਿੱਚ ਉਹ ਹਰ ਸੱਜਣ, ਹਰ ਪ੍ਰਚਾਰਕ ਸਾਲ ਵਿੱਚ 12 ਵਾਰੀ ਇੱਕ ਪਿੰਡ 'ਚ ਆਏਗਾ।
ਮੈਨੂੰ ਯਾਦ ਹੈ ਜੀ। ਹੂੰ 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 ਹੂੰ
10 ਛੁੱਟੀਆਂ ਵੀ ਜੇ ਕਰ ਲਵੇ ਨਾ ਮਹੀਨੇ ਦੇ ਵਿੱਚ, ਤਾਂ ਵੀ ਉਹ 12 ਵਾਰੀ ਇੱਕ ਪਿੰਡ 'ਚ ਆਏਗਾ।
ਬਿਲਕੁਲ। ਹੂੰ
ਤੇ ਨਾਲ ਇਹ ਬੇਨਤੀ ਕੀਤੀ ਸੀ ਵੀ ਪਹਿਲੇ ਸਾਲ ਦੇ ਵਿੱਚ ਉਹ ਹੋਰ ਕੁਝ ਨਾ ਕਰੇ, ਕੋਈ ਕਥਾ ਕੀਰਤਨ ਦੀ ਵੀ ਲੋੜ ਨਹੀਂ, ਸੁਭਾਵਿਕ ਤੌਰ ਤੇ ਗੁਰੂ ਘਰ ਵਿੱਚ ਜਾਵੇ, ਪਰ ਉਹ ਪਿੰਡ ਦਾ ਪੂਰਾ ਚਾਰਟ ਬਣਾਵੇ ਵੀ ਇਸ ਪਿੰਡ ਵਿੱਚ ਗੁਰੂ ਕੇ ਸਿੱਖਾਂ ਦੇ ਕਿੰਨੇ ਘਰ ਆ, ਕਿੰਨੇ ਸਤਿਗੁਰੂ ਨਾਲ ਜੁੜੇ ਹੋਏ, ਕਿੰਨੇ ਟੁੱਟ ਗਏ, ਕਿੰਨੇ ਡੇਰਿਆਂ ਨਾਲ ਜੁੜ ਗਏ, ਕਿੰਨੇ ਸ਼ਰਾਬੀ ਆ, ਕਿੰਨਿਆਂ ਦੀ ਜਿਹੜਾ ਆਰਥਿਕ ਪੱਧਰ ਐਸਾ ਵੀ ਉਹ ਬੱਚਿਆਂ ਦੀ ਫੀਸ ਨਹੀਂ ਦੇ ਸਕਦੇ, ਆਪਣਾ ਇਲਾਜ ਨਹੀਂ ਕਰਾ ਸਕਦੇ।
ਹੂੰ ਹੂੰ ਹੂੰ
ਉਹ ਸਾਰੀਆਂ ਰਿਪੋਰਟਾਂ ਤਿਆਰ ਹੋਣ ਤੋਂ ਬਾਅਦ ਮੈਂ ਬੇਨਤੀ ਕੀਤੀ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੱਜਿਆਂ ਨੂੰ ਰਜਾਉਣ ਨਾਲੋਂ ਉਹਨਾਂ ਭੁੱਖੇ ਸਿੱਖਾਂ ਦੀ ਮਦਦ ਕਰੇ, ਜਿਹੜੇ ਫੀਸਾਂ ਨਹੀਂ ਦੇ ਸਕਦੇ ਉਹਨਾਂ ਨੂੰ ਫੀਸਾਂ ਦੇਵੇ, ਜਿਹੜੇ ਨਹੀਂ ਆਪਣੇ ਬੱਚੇ ਪੜ੍ਹਾ ਸਕਦੇ ਉਹ ਬੱਚੇ ਵੀ ਪੜ੍ਹਾਉਣ, ਇਲਾਜ ਵੀ ਕਰਾਉਣ, ਫਿਰ ਇਹ ਦਿਸ਼ਾ ਤੇ ਦਸ਼ਾ ਸਾਰੀ ਬਦਲ ਸਕਦੀ, ਇੱਕ ਚੇਨ ਵਰਕ ਸ਼ੁਰੂ ਹੋ ਸਕਦਾ।
ਹੂੰ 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 ਬਿਲਕੁਲ ਜੀ।
ਪਰ ਉਹ ਮੰਨਿਆ ਨਹੀਂ ਗਿਆ। ਮੈਂ ਕੀ ਆਪਾਂ ਦੱਸ ਹੀ ਸਕਦਾ ਨਹੀਂ ਮੰਨਿਆ।
ਹੂੰ ਹੂੰ ਜੀ ਬਿਲਕੁਲ। ਸਰਦਾਰ ਸੁਖਦੇਵ ਸਿੰਘ ਜੀ, ਬਹੁਤ ਮਿਹਰਬਾਨੀ, ਤੁਸੀਂ ਸਾਡੇ ਲਈ ਸਮਾਂ ਕੱਢਿਆ। ਕਾਫੀ ਜ਼ਰੂਰੀ ਗੱਲਾਂ ਸਨ ਜਿਹੜੀਆਂ ਤੁਸੀਂ ਸਾਂਝੀਆਂ ਕੀਤੀਆਂ ਨੇ। ਬਹੁਤ ਮਿਹਰਬਾਨੀ ਸ਼ਮੂਲੀਅਤ ਕਰਨ ਵਾਸਤੇ।
ਧੰਨਵਾਦ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਤੁਸੀਂ ਮੈਨੂੰ ਸਰੋਤਿਆਂ ਦੇ ਸਨਮੁਖ ਲੈ ਕੇ ਆਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਤਿਓ, ਇਹ ਸਨ ਸਰਦਾਰ ਸੁਖਦੇਵ ਸਿੰਘ ਭੌਰ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸਾਂ ਬੀਤੇ ਦਿਨਾਂ ਦੇ ਵਿੱਚ ਜੋ ਵੀ ਗਤੀਵਿਧੀਆਂ ਪੰਜਾਬ ਦੇ ਵਿੱਚ ਹੋਈਆਂ ਨੇ, ਡੇਰਾ ਸੌਦਾ ਸਾਧ ਨੂੰ ਮਾਫੀ ਦੇ ਮੁੱਦੇ ਨੂੰ ਲੈ ਕੇ, ਉਹਦੇ ਬਾਰੇ ਦੇ ਵਿੱਚ ਵਿਸਤਾਰ ਦੇ ਵਿੱਚ ਗੱਲਬਾਤ ਕਰ ਰਹੇ ਸਾਂ।